ठीक। भारत सरकार की कई नीतियों में, भारत सरकार के साथ शिक्षा नीति में कई राज्यों में काम कर रहा हूँ। सांस्कृतिक जुड़ाव के लिए भारत और श्रीलंका के साथ में रामायण कॉरिडोर का, माता सीता के मंदिर विकास के लिए विश्व हिंदू परिषद के संरक्षण में कार्यरत हूँ। और शिक्षा नीति, सेना से जुड़ी इनोवेशन रिलेटेड जो नीतियाँ हैं, पोषण अभियान से जुड़ी नीतियों पर लगभग 40 संसदीय क्षेत्रों में अभी मैं कार्य कर रहा हूँ।
ਸਰ, ਅੱਜ ਜੋ ਮੇਲੇ 'ਤੇ ਆਏ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਮੈਸੇਜ ਦੇਣਾ ਚਾਹੋਗੇ?
ये मेरा सौभाग्य है कि मुझे इस मेले में आने का अवसर मिला पंजाब की धरती पे। और पंजाब पांच नदियों के बीच की ऐसी पवित्र धरती है, संस्कृति कला का अद्भुत संगम है। मेले और यहाँ के जो समागम है इस तरीके के, ये जो क्षेत्र है मदार जी का, ये पवित्र क्षेत्र है। मुझे जो आने का सौभाग्य मिला है, इस जगह पे आने से ये महसूस हो रहा है कि कला, सूफ़ी कला और पंजाब कला का जो पूरे विश्व में डंका बज रहा है, जैसे भांगड़ा नृत्य पूरे विश्व में पंजाब का दिया हुआ है, तो कला और संस्कृति को जीवंत करने के लिए इस तरीके के मेले और इस तरीके के आयोजन बहुत महत्वपूर्ण है।
ਔਰ ਮੱਟਮ ਵਿਖੇ ਮੁੱਖ ਸੇਵਾਦਾਰ ਮਾਣਯੋਗ ਬਾਬਾ ਕਰਮਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਯਾਦ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਜਦੋਂ ਅਸੀਂ ਆਪਣੇ ਸੱਭਿਆਚਾਰ ਦੇ ਨਾਲ, ਆਪਣੇ ਵਿਰਸੇ ਦੇ ਨਾਲ ਜੁੜਦੇ ਹਾਂ ਤੇ ਸਾਂਝੇ ਹੋ ਕੇ ਕੋਸ਼ਿਸ਼ ਕਰਦੇ ਹਾਂ, ਸਾਂਝੀਆਂ ਸਾਡੀਆਂ ਕੋਸ਼ਿਸ਼ਾਂ ਹੁੰਦੀਆਂ ਤੇ ਸਮਾਜ ਜਿਹੜਾ ਉਹ ਆਪਸ ਵਿੱਚ ਜੁੜਦਾ ਵੀ ਹੈ ਤੇ ਨਸ਼ੇ ਵਰਗੀਆਂ ਬੁਰਾਈਆਂ ਤੋਂ, ਹੋਰ ਸਮਾਜਿਕ ਬੁਰਾਈਆਂ ਤੋਂ ਵੀ ਅਸੀਂ ਦੂਰ ਰਹਿੰਦੇ ਹਾਂ। ਧੰਨਵਾਦੀ ਹਾਂ ਬਾਬਾ ਕਰਮਜੀਤ ਸਿੰਘ ਜੀ, ਜਿਨ੍ਹਾਂ ਨੇ ਇੱਥੇ ਆਉਣ ਦਾ ਮੌਕਾ ਦਿੱਤਾ, ਤੇ ਨਾਲ ਹੀ ਮਾਣਯੋਗ ਅਵਨੀਸ਼ ਤ੍ਰਿਪਾਠੀ ਜੀ, ਜਿਹੜੇ ਭਾਰਤ ਸਰਕਾਰ ਦੇ ਸਪੈਸ਼ਲ ਪਾਲਿਸੀ ਐਡਵਾਈਜ਼ਰ ਨੇ, ਅਲੱਗ-ਅਲੱਗ ਜਗ੍ਹਾ ਤੇ ਕੰਮ ਕੀਤਾ ਇਹਨਾਂ ਨੇ, ਦੱਸਿਆ ਇਹਨਾਂ ਨੇ। ਖਾਸ ਤੌਰ ਤੇ ਮੈਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਸਮੇਂ ਦੇ ਵਿੱਚ ਰਾਜਨੀਤਿਕ ਦ੍ਰਿਸ਼ਟੀ ਦੇ ਨਾਲ, ਸਮਾਜਿਕ ਦ੍ਰਿਸ਼ਟੀ ਨਾਲ ਨਵੀਂ ਸਰਕਾਰ ਬਣਨ ਜਾ ਰਹੀ ਹੈ, ਬਣ ਗਈ ਹੈ, ਉਹਦਾ ਗਠਨ ਹੋਣ ਦੀ ਪ੍ਰਕਿਰਿਆ ਬਾਕੀ ਹੈ ਅਜੇ, ਤੇ ਸਮਾਂ ਕੱਢ ਕੇ ਇੱਥੇ ਆਏ ਨੇ ਤੇ ਇਹਨਾਂ ਦੇ ਲਈ ਧੰਨਵਾਦ ਕਰਨ ਦੇ ਕੋਈ ਸ਼ਬਦ ਨਹੀਂ। ਦੀਨਾਨਗਰ ਵਿਧਾਨ ਸਭਾ ਹਲਕੇ ਤੋਂ ਉੱਘੀ ਸਮਾਜ ਸੇਵਿਕਾ ਤੇ ਹਿਮਾਲਿਆ ਪਰਿਵਾਰ ਦੀ ਵਾਈਸ ਪ੍ਰੈਜ਼ੀਡੈਂਟ ਰਿਤੂ ਕੌਂਡਲ ਜੀ, ਇਹਨਾਂ ਦੇ ਪਤੀ ਵੀ ਸਾਡੇ ਦੋਸਤ ਵੀ ਨੇ ਤੇ ਉਹ ਪਾਰਟੀ ਦੇ ਬਹੁਤ ਕਰਮਠ ਕਾਰਜਕਰਤਾ ਵੀ ਨੇ। ਨਵਨੀਤ ਵਿਜ ਜੀ, ਜਤਿੰਦਰ ਠਾਕੁਰ ਜੀ, ਮਨੋਹਰ ਜੀ, ਸਰਵਣ ਕਾਹਨਾ ਜੀ, ਸੰਜੀਵ ਵਿਜ ਜੀ, ਵੱਡੇ ਭਾਈ ਰਣਜੀਤ ਠਾਕੁਰ ਜੀ, ਸਨੀ ਸਲਾਰੀਆ ਜੀ, ਗੋਲਡੀ ਔਜਲਾ ਜੀ, ਅਮਰਿੰਦਰ ਜੀ, ਜਸਮੀਤ ਸਿੰਘ ਜੀ ਔਰ ਸਾਰੇ ਜਿਹੜੇ ਸਾਥੀ ਇੱਥੇ ਆਏ ਨੇ, ਹੋਰ ਵੀ ਮੈਂ ਕਈਆਂ ਦਾ ਨਾਂ ਨਹੀਂ ਲੈ ਪਾਇਆ, ਜਤਿੰਦਰ ਠਾਕੁਰ ਜੀ, ਤੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਲੇਕਿਨ ਇੱਕ ਚੀਜ਼ ਮੈਂ ਇੱਥੇ ਨਾਲ ਮੈਂਸ਼ਨ ਕਰਨਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੇ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦੇ ਹਾਂ, ਕਿਉਂਕਿ ਘੱਲੂਘਾਰਾ ਚੱਲ ਰਿਹਾ ਹੈ ਤੇ ਹੁਕਮ ਸੀਗਾ ਕਿ ਕੋਈ ਪ੍ਰੋਗਰਾਮ ਨਹੀਂ ਮਨਾਇਆ ਜਾਣਾ, ਲੇਕਿਨ ਇਹ ਪ੍ਰੋਗਰਾਮ ਹੁਕਮਨਾਮੇ ਤੋਂ ਪਹਿਲਾਂ ਹੀ ਡਿਸਾਈਡ ਹੋ ਗਿਆ ਸੀ, ਇਸ ਲਈ ਇਹ ਪ੍ਰੋਗਰਾਮ ਕਰਨਾ ਪਿਆ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ, ਪੂਰੇ ਪੰਥ ਤੋਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਮਾਫੀ ਚਾਹੁੰਦੇ ਹਾਂ ਅਸੀਂ। ਬਾਬਾ ਜੀ ਦੇ ਨਾਲ ਗੱਲਬਾਤ ਹੋਈ ਹੈ ਤੇ ਬਾਬਾ ਜੀ ਨੇ ਇਸ ਗੱਲ ਬਾਰੇ ਘੋਸ਼ਣਾ ਕੀਤੀ ਹੈ ਕਿ ਅੱਗੇ ਤੋਂ ਇਹਨਾਂ ਦਿਨਾਂ ਦੇ ਵਿੱਚ, ਜੂਨ ਦੇ ਪਹਿਲੇ ਦੂਜੇ ਹਫ਼ਤੇ ਦੇ ਵਿੱਚ ਕੋਈ ਵੀ ਸੱਭਿਆਚਾਰਕ ਜਾਂ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਨਹੀਂ ਕੀਤਾ ਜਾਏਗਾ। ਮਈ ਦੇ ਆਖਰੀ ਹਫ਼ਤੇ ਦੇ ਵਿੱਚ ਹੀ ਇੱਥੇ ਸੱਭਿਆਚਾਰਕ ਮੇਲਾ ਰੱਖਿਆ ਜਾਏਗਾ, ਤਾਂ ਜੋ ਕਾਂਗਰਸ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ ਜਿਹੜਾ ਦੇਸ਼ ਦੀ ਏਕਤਾ ਅਖੰਡਤਾ ਤੇ ਹਮਲਾ ਕੀਤਾ ਗਿਆ, ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨਾ ਕਿਸੇ ਵੀ ਤਰੀਕੇ ਨਾਲ ਸਹੀ ਨਹੀਂ ਕਿਹਾ ਜਾ ਸਕਦਾ। ਸੋ ਉਸ ਚੀਜ਼ ਦੀ ਅਸੀਂ ਮਾਫੀ ਮੰਗਦੇ ਹਾਂ ਤੇ ਨਾਲ ਹੀ ਪੰਜਾਬ ਦੀ ਜਨਤਾ ਨੂੰ ਵੀ, ਮੈਂ ਪੋਲੀਟੀਕਲ ਅਪੀਲ ਤੇ ਨਹੀਂ ਹੈਗੀ ਇਸ ਮੌਕੇ ਤੇ, ਪਰ ਮੈਂ ਜ਼ਰੂਰ ਕਹਾਂਗਾ ਵੀ ਅਗਰ ਕਾਂਗਰਸ ਵਰਗੀ ਧਿਰ, ਜਿਹਨੇ ਹਜ਼ਾਰਾਂ ਬੇਗੁਨਾਹਾਂ ਦੀ ਇੱਥੇ, ਜਿਹਦੇ ਰਾਜ ਦੇ ਵਿੱਚ ਹਿੰਦੂ ਭਾਈਚਾਰੇ ਦੀ ਮੌਤ ਹੋਈ ਤੇ ਜਿਨ੍ਹਾਂ ਦੇ ਕਦੀ ਕੋਈ ਇਨਕੁਆਇਰੀ ਤੱਕ ਲਾ ਕੇ ਜਾਂਚ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਸਮੇਂ ਵਿੱਚ ਪੰਜਾਬ ਦੇ ਹਾਲਾਤ ਖਰਾਬ ਹੋਏ, ਜਿਸ ਸਮੇਂ ਦੇ ਵਿੱਚ ਹਿੰਦੂ ਸਿੱਖ ਏਕਤਾ ਦੇ ਵਿੱਚ ਫਰਕ ਪਿਆ, ਦੇਸ਼ ਦੀ ਏਕਤਾ ਅਖੰਡਤਾ ਦੇ ਉੱਤੇ ਸਵਾਲ ਚੁੱਕੇ, ਉਸ ਪੰਜਾਬੀ ਸੂਬੇ ਦੇ ਵਿੱਚ ਦੇਸ਼ ਭਗਤ ਤਾਕਤਾਂ ਦਾ ਮਜ਼ਬੂਤ ਨਾ ਹੋਣਾ ਤੇ ਕਾਂਗਰਸ ਤੇ ਹੋਰ ਜਮਾਤਾਂ ਦਾ ਜਿਹੜੇ ਦੇਸ਼ ਦੇ ਭਲੇ ਦੇ ਵਿੱਚ ਨਹੀਂ ਹੈਗੀ ਹੈ, ਉਹਨਾਂ ਦਾ ਮਜ਼ਬੂਤ ਹੋਣਾ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀ ਨਾਲ ਬੇਨਤੀ ਹੈ ਕਿ ਇੱਥੇ ਅਗਰ ਅਸੀਂ ਸਾਰੇ ਆਏ ਹਾਂ ਤੇ ਇੱਕ ਮਕਸਦ ਆ ਸਾਡਾ, ਅਸੀਂ ਰਲ ਕੇ ਮਿਲ ਕੇ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਕੰਮ ਕਰਨਾ ਹੈ। ਜੋ ਮਾਰਗ ਸਾਡੇ ਗੁਰੂ ਸਾਹਿਬਾਨ ਨੇ ਦਰਸਾਇਆ, ਜੋ ਸਾਡੇ ਵੱਡ ਵਡੇਰਿਆਂ ਨੇ ਦਰਸਾਇਆ, ਉਹ ਮਾਰਗ ਤੇ ਅਸੀਂ ਚੱਲਣਾ ਹੈ। ਕੁਝ ਲੋਕਾਂ ਵੱਲੋਂ ਅੱਜ ਦੇ ਜ਼ਮਾਨੇ 'ਚ ਦਿੱਤੇ ਜਾ ਰਹੇ ਕੁਝ ਨਿੱਜੀ ਰਸਤੇ ਵੱਲ ਨਹੀਂ ਅਸੀਂ ਤੁਰਨਾ। ਜਿਹੜਾ ਮਾਰਗ ਸਾਨੂੰ ਸਾਡੇ ਬਜ਼ੁਰਗਾਂ ਨੇ ਦੱਸਿਆ, ਉਹੀ ਮਾਰਗ ਪੰਜਾਬ ਦੀ ਤੇ ਦੇਸ਼ ਦੀ ਤਰੱਕੀ ਖੁਸ਼ਹਾਲੀ ਲਈ ਜ਼ਰੂਰੀ ਹੈਗਾ ਤੇ ਉਹਦੀ ਲੋੜ ਵੀ ਹੈਗੀ ਹੈ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਇਸ ਤਰ੍ਹਾਂ ਜੀ ਹਰ ਸਾਲ ਦੀ ਤਰ੍ਹਾਂ ਅਸੀਂ ਭੰਡਾਰਾ ਤੋਂ ਮੇਲਾ ਔਰ ਕਰਾਉਂਦੇ ਹਾਂ ਤੇ ਔਰ ਸਮਾਜਿਕ ਤੇ ਔਰ ਸ਼ਖਸੀਅਤ ਧਾਰਮਿਕ ਅਸੀਂ ਮੁੱਦੇ ਤੇ ਕਰਦੇ ਹਾਂ। ਇਸ ਕਰਕੇ ਅਸੀਂ ਇਹ ਅੱਗੇ ਤੋਂ ਸੰਗਤ ਅਗਾੜੀ ਵੀ ਅਪੀਲ ਕੀਤੀ ਆ ਤੇ ਅਸੀਂ ਪ੍ਰਣ ਵੀ ਕੀਤਾ ਵੀ ਜੇ ਘੱਲੂਘਾਰਾ ਕਰਕੇ 1 ਜੂਨ ਤੋਂ 6 ਜੂਨ ਤੱਕ ਸਾਡੇ ਦਰਬਾਰ ਸਾਹਿਬ ਤੇ ਔਰ ਬਹੁਤ ਵੱਡਾ ਘੱਲੂਘਾਰਾ ਹੋਇਆ ਸੀ, ਨਿਰਦੋਸ਼ ਲੋਕ ਉੱਥੇ ਤੇ ਬਹੁਤ ਨਜਾਇਜ਼ ਲੋਕ ਉੱਥੇ ਕਤਲਾਮੇ ਹੋਏ ਸੀ ਤੇ ਇਸ ਕਰਕੇ ਅਸੀਂ ਉਹਨੂੰ ਮੁੱਖ ਰੱਖਦਿਆਂ ਅਕਾਲ ਤਖਤ ਦੇ ਹੁਕਮਨਾਮੇ ਦੇ ਮੁਤਾਬਕ ਅਸੀਂ ਇਹ ਪ੍ਰਣ ਕੀਤਾ ਵੀ ਅਸੀਂ ਲਾਸਟ 31 ਮਈ ਦੇ ਆਪਣੇ ਲਾਸਟ ਹਫਤੇ ਦੇ ਵੀਰਵਾਰ ਅਸੀਂ ਭੰਡਾਰਾ ਕਰਿਆ ਜਾਵਾਂਗਾ। ਇਸ ਘੱਲੂਘਾਰੇ ਨੂੰ ਅਸੀਂ ਮੁੱਖ ਰੱਖਦਿਆਂ ਡੇਟ ਚੇਂਜ ਕੀਤੀ ਹੈ ਜੀ। ਅਸੀਂ ਇਸ ਕਰਕੇ ਅਸੀਂ ਇਹ ਡੇਟ ਬੁੱਕ ਹੋ ਚੁੱਕੀ ਤੇ ਅਸੀਂ ਇਸ ਕਰਕੇ ਗਲਤੀ ਨਾਲ ਅਸੀਂ ਡੇਟ ਚੇਂਜ ਕਰਨੀ ਸੀ। ਅਸੀਂ ਕਈ 4-5 ਸਾਲ ਤੋਂ ਇਹ ਡੇਟ ਚੇਂਜ ਕਰਨਾ, ਪਰ ਪ੍ਰਮਾਤਮਾ ਨੇ ਹੁਕਮ ਐਤਕਾਂ ਦੇ ਦਿੱਤਾ ਵੀ ਅਸੀਂ ਡੇਟ ਚੇਂਜ ਕਰ ਦਿੱਤੀ।
ਬਾਬਾ ਜੀ, ਜਦੋਂ ਤੁਸੀਂ ਮੇਲਾ ਕਰਾਉਂਦੇ, ਬੜੀਆਂ ਮਹਾਨ ਹਸਤੀਆਂ ਆ ਕੇ ਨਤਮਸਤਕ ਹੁੰਦੇ। ਅੱਜ ਕੌਣ ਕੌਣ ਆਇਆ ਇੱਥੇ?
ਅੱਜ ਲਾਸਟ ਤੇ ਆਪ ਦੇ ਇੱਕ ਮਾਨੇ ਆਪਣੇ ਰਾਸ਼ਟਰਪਤੀ ਦੇ ਮੁੱਖ ਸਲਾਹਕਾਰ ਤੇ OSD ਵੀ ਅੱਜ ਨਤਮਸਤਕ ਹੋਇਆ ਜੀ, ਆਲ ਇੰਡੀਆ ਦੇ ਭਾਰਤ ਸਰਕਾਰ ਦੇ ਜੀ। ਔਰ ਬੜੀਆਂ ਧਾਰਮਿਕ ਸ਼ਖਸੀਅਤ ਵੀ ਹੈ ਤੇ ਰਾਜਨੀਤਿਕ ਸ਼ਖਸੀਅਤ ਵੀ ਹਰ ਆਉਂਦੇ ਆ ਜੀ। ਇਸ ਕਰਕੇ ਪਰਮਾਤਮਾ ਦੀ ਕਿਰਪਾ ਦੇਸ਼ ਵਿਦੇਸ਼ ਤੋਂ ਵੀ ਸੰਗਤ ਨਤਮਸਤਕ ਹੋਈ ਹੈ, ਜਿਨ੍ਹਾਂ ਦੀ ਪਰਮਾਤਮਾ ਬਾਬਾ ਜੀ ਸ਼ਾਹ ਮਦਾਰ ਦੇ ਦਰਬਾਰ ਤੋਂ ਝੋਲੀਆਂ ਭਰਾਉਂਦੀਆਂ ਤੇ ਉਹ ਆਪਣੇ ਜੀਵਨ ਤੇ ਆਪਣੇ ਪਰਿਵਾਰ ਸਮੇਤ ਔਰ ਕਈ ਸੰਗਤ ਮੱਥਾ ਟੇਕੀ।
ਕੀ ਆਪਣੀ ਜਿਹੜੀ ਸੰਗਤ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸੰਗਤ ਨੂੰ ਸੰਦੇਸ਼ ਇਹੋ ਕਹਿਣਾ ਵੀ ਹਰ ਸਾਲ ਦੀ ਤਰ੍ਹਾਂ ਅਸੀਂ ਭੰਡਾਰਾ ਔਰ ਸਮਾਜ ਤੇ ਔਰ ਗਰੀਬ ਪਰਿਵਾਰਾਂ ਦੀ ਸਾਡੀ ਸੋਚ ਹੈ ਵੀ ਅਸੀਂ ਉਹਨਾਂ ਦੇ ਚੰਗੇ ਪਰਕਾਰ ਤੇ ਵਿਧਵਾ ਬੀਬੀਆਂ ਨੂੰ ਅਸੀਂ ਆਪਣੇ ਪ੍ਰਮਾਤਮਾ ਦੇ ਡੇਰਾ ਬਾਬਾ ਸ਼ਾਹ ਮਦਾਰ ਤੇ ਉਹਨਾਂ ਦੇ ਬੱਚਿਆਂ ਦਾ ਔਰ ਉਹਨਾਂ ਦੀ ਪੜ੍ਹਾਈ ਦਾ ਸੱਚੇ ਪਾਤਸ਼ਾਹ ਦਸਵੰਧ ਤੇ ਸਮਾਜ ਸੇਵਕ ਅਸੀਂ ਕਰਦੇ ਤੇ ਆਪਣੀ ਜ਼ਿੰਦਗੀ ਪ੍ਰਮਾਤਮਾ ਦੇ ਸਿਰ ਤੇ ਇੱਦਾਂ ਹੀ ਨਿਕਲ ਜੇ। ਬੜੀ ਪਵਿੱਤਰ ਧਰਤੀ ਪੰਜ ਦਰਿਆਵਾਂ ਦੀ ਹੈ ਜੀ। ਇਸ ਕਰਕੇ ਅਸੀਂ ਬੜੇ ਮਨ ਤੋਂ ਹਿਰਦੇ ਤੋਂ ਦੁਖੀ ਹੋ ਕੇ ਵੀ ਕਹਿੰਦੇ ਵੀ ਔਰ ਬੱਚਿਆਂ ਨੂੰ ਜਿਹੜਾ ਨਸ਼ੇ ਦੀ ਔਰ ਪਰੀ ਪੀੜਤਾ ਅਸੀਂ ਦੁਖਦਾਈ ਘੜੀ ਦੇ ਵਿੱਚੋਂ ਬੱਚੇ ਲੰਘ ਰਹੇ ਤੇ ਮਾਂ ਪਿਓ ਬੜਾ ਦੁਖਦਾਈ ਚੋਂ ਲੰਘਦਾ। ਇਸ ਕਰਕੇ ਅਸੀਂ ਤੇ ਸਰਕਾਰਾਂ ਨੂੰ ਅਰੇ ਹਰ ਸਮਾਜ ਸੇਵੀ ਤੇ ਬੁੱਧੀਜੀਵ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਬਣਾਈਏ ਔਰ ਦੇਸ਼ ਦੇ ਵੀ ਅੱਗੇ ਆਪਾਂ ਹਰ ਕੰਮ ਤੇ ਪਹਿਲ ਦੇ ਆਧਾਰ ਤੇ ਰਾਜਨੀਤਿਕ ਉੱਠ ਕੇ ਸਮਾਜ ਜੀਵਨ ਨੂੰ ਆਪਾਂ ਪਹਿਲ ਦਈਏ ਤੇ ਔਰ ਬੱਚਿਆਂ ਦੀ ਜ਼ਿੰਦਗੀ ਨਸ਼ੇ ਤੋਂ ਆਪਾਂ ਬਚਾਈਏ।